ਚਲੋ, ਇੱਕੋ ਮਿੰਟ ਰੁਕ ਜਿਓ ਭਾਈ।
ਕੁਛ ਨਹੀਂ ਕਰਨਾ, ਮੈਨੂੰ ਦੇਖਣੀ ਨਹੀਂ ਨਹੀਂ ਤਾਂ ਮੈਂ ਕਰਾਂਗੀ।
ਪਰਦੇ 'ਚ ਲਪੇਟਾ ਪਾਇਆ ਹੋਣਾ ਜੀ ਉਹਨੇ।
ਤੂੰ ਦੇਖੀ ਹੈਗੀ ਹੈ ਨਾ?
ਹੁਣੇ ਵਿਖੀ ਮੈਨੂੰ ਭਾਈ ਹੁਣੇ। ਆਹ ਵੇਖੋ, ਆਹ ਵੇਖੋ ਬਾਈ, ਆਹ ਪਿੱਛੇ ਆਹ ਵੇਖੋ।
ਦੇਖੀ ਦੇਖੀ ਦੇਖੀ। ਸ਼ੁਰੂ ਕਰ ਦੇ ਵੀਡੀਓ, ਸ਼ੁਰੂ ਕਰ।
ਵੀਡੀਓ ਸ਼ੁਰੂ ਹੀ, ਆਹ ਡੇਗੀ ਜੇ।
ਵੀਡੀਓ ਸ਼ੁਰੂ ਕਰ।
ਸ਼ੁਰੂ ਸ਼ੁਰੂ ਵੀਡੀਓ।
ਜੈ ਸ਼ੰਕਰ, ਜੈ ਨਾਗਰੀਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਹਾਸਲ। ਤੇ ਟੀਚਰਾਂ ਟੁਚਰਾਂ ਤੇ ਚਲੋ ਤੁਸੀਂ ਕਰਦੇ ਹੀ ਰਹਿੰਦੇ ਜਾਂ ਸਿਰ ਜਿਹੜੀਆਂ ਆਪਣੀਆਂ ਤੁਹਾਡੇ ਨਾਲ ਚੱਲਦੀਆਂ ਰਹਿੰਦੀਆਂ ਵਾ, ਕਿਉਂਕਿ ਨਾ ਕਮੈਂਟਾਂ 'ਚ ਤੁਸੀਂ ਮਾੜਾ ਬੋਲਣਾ ਹਟਣਾ ਵਾ ਤੇ ਨਾ ਆਪਾਂ ਜਾਣਕਾਰੀਆਂ ਦੇਣੋਂ ਦੇਣੋਂ ਹਟਣਾ ਵਾ। ਹੁਣ ਇੱਕ ਗੋਹ ਹੀ ਬਾਹਵੀਂ ਵਾਲੀ ਚੁੰਗੀ ਦੇ ਲਾਗੇ ਕਿਸੇ ਦੇ ਘਰ ਤੇ ਫੜਦੇ ਆ, ਤੇ ਫਿਰ ਤੁਹਾਨੂੰ ਇਹਦੀ ਪ੍ਰੋਪਰ ਜਾਣਕਾਰੀ ਦਿੰਦੇ ਆ ਵੀ ਗੋਹ ਕੀ ਚੀਜ਼ ਹੁੰਦੀ ਆ, ਕੀ ਇਹਦਾ ਪ੍ਰੋਸੀਜਰ ਹੁੰਦਾ ਵਾ ਤੇ ਕੀ ਇਹਦਾ ਸਿਸਟਮ ਆ। ਸਭ ਤੋਂ ਪਹਿਲਾਂ ਇੱਕ ਹੈਂਡ ਗਲਵਜ਼ ਹੱਥ ਤੇ ਪੈ ਗਿਆ। ਹੈਂਡ ਗਲਵਜ਼ ਦੋਸਤੋ ਆਪਣੀ ਸੇਫਟੀ ਵਾਸਤੇ। ਬਾਕੀ ਲਾਈਫ 'ਚ ਖੁਸ਼ ਰਿਹਾ ਕਰੋ, ਕਿਸੇ ਦਾ ਦਿਲ ਨਾ ਦੁਖਾਇਆ ਕਰੋ, ਜਾਂ ਤੇ ਮਿਹਨਤ ਕਰਕੇ ਆਪਣੇ ਹਾਲਾਤ ਬਦਲ ਲਓ ਤੇ ਜਾਂ ਫਿਰ ਪਰਮਾਤਮਾ ਜਿਹੜੇ ਹਾਲਾਤਾਂ 'ਚ ਰੱਖਦਾ ਉਸ ਹਾਲਾਤਾਂ ਦੇ ਵਿੱਚ ਖੁਸ਼ ਰਿਹਾ ਕਰੋ। ਜਿੱਦਾਂ ਕਿ ਆਪਾਂ ਮਿਹਨਤ ਬੜੀ ਕੀਤੀ, ਆਪਣੇ ਹਾਲਾਤ ਹਲੂਤ ਨਹੀਂ ਬਦਲੇ, ਫਿਰ ਆਪਾਂ ਆਪਣੀ ਇਹੋ ਹੀ ਲਾਈਫ ਤੋਂ ਖੁਸ਼ ਹੋ ਗਏ।
ਲਾਗੇ ਨਾ ਲੈ ਕੇ ਆਇਓ ਭਾਈ ਬਸ।
ਜਿੱਦਾਂ ਕਿ ਇੱਕ
ਦੂਰੋਂ ਦੂਰੋਂ ਹੀ, ਦੂਰੋਂ ਹੀ।
ਬੜਾ ਪਿਆਰਾ ਜਿਹਾ ਗੋਹ ਦਾ ਬੱਚਾ ਤੇ ਜਿੱਦਾਂ ਕਿ ਫੜਿਆ ਵਾ, ਤੇ ਹੁਣ ਤੁਹਾਨੂੰ ਇਹਦੀ ਪ੍ਰੋਪਰ
ਇੱਕ ਦੂਜੀ ਵੀਡੀਓ ਸਟਾਰਟ ਕਰਦਾ ਮੈਂ, ਰੁਕੋ।
ਕਰਦੇ।
ਚਲੋ।
ਜਿੱਦਾਂ ਕਿ ਤੁਹਾਨੂੰ ਇੱਕ ਗੋਹ ਫੜੀ ਸੀ ਤੇ ਹੁਣ ਇਹਦੀ ਦਿੰਨੇ ਆ ਬਿਲਕੁਲ ਜਾਣਕਾਰੀ। ਕਈ ਇਹਨੂੰ ਵਿਸ਼ ਕੋਬਰਾ ਕਹਿ ਦਿੰਦੇ ਆ, ਕਈ ਇਹਨੂੰ ਕੁਛ ਕਹਿ ਦਿੰਦੇ ਆ, ਕਈ ਇਹਨੂੰ ਕੁਛ ਕਹਿ ਦਿੰਦੇ ਆ। ਜ਼ਿਆਦਾਤਰ ਲੋਕਾਂ ਦੀਆਂ ਧਾਰਨਾ ਇਹ ਬਣੀਆਂ ਵੀ ਇਹ ਕਿਸੇ ਨੂੰ ਦੰਦੀ ਵੱਢੇ ਤੇ ਬੰਦਾ ਪਾਣੀ ਪੀ ਲੇ ਤੇ ਬੰਦੇ ਦਾ ਨੁਕਸਾਨ ਹੋ ਜਾਂਦਾ, ਤੇ ਜੇ ਇਹ ਪਾਣੀ ਪੀ ਲੇ ਤੇ ਬੰਦਾ ਮਰ ਜਾਂਦਾ। ਇਹੋ ਜਿਹੀ ਕੋਈ ਗੱਲ ਨਹੀਂ। ਆ ਜਾ ਵੀ ਮਿੱਤਰ ਬਾਹਰ ਨੂੰ।
ਸਟਾਰਟ।
ਜਿੱਦਾਂ ਕਿ ਦੋਸਤੋ ਆਹ ਗੋਹ ਹੁੰਦੀ ਆ ਤੇ ਬਾਈਟ ਇਹਦੀ ਕਾਫੀ ਹੈਵੀ ਹੁੰਦੀ ਆ। ਜਿੱਦਾਂ ਤੁਸੀਂ ਇਹਦੀ ਜ਼ਬਾਨ ਦੇਖ ਰਹੇ ਜੇ। ਹਾਂ, ਜੇ ਇਹ ਇਨਸਾਨ ਨੂੰ ਬਾਈਟ ਕਰਦੀ ਆ ਤੇ ਉਸ ਇਨਸਾਨ ਨੂੰ ਬੱਤੀ ਸੌ ਰੁਪਏ ਦੇ ਟੀਕੇ ਲੱਗਦੇ ਆ ਪ੍ਰਾਈਵੇਟ। ਹਾਂਜੀ, ਤੇ ਦੇਸੀ ਦਵਾਈ ਦੇ ਨਾਲ ਵੀ ਇਸ ਚੀਜ਼ ਨੂੰ ਬੰਦੇ ਨੂੰ ਠੀਕ ਕੀਤਾ ਜਾਂਦਾ। ਕਿਸੇ ਦੀ ਸਕਿਨ ਅਲਰਜੀ ਹੋਏ, ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਏ ਤੇ ਮੇਰੇ ਨਾਲ ਕੰਟੈਕਟ ਕਰ ਸਕਦਾ, ਨੰਬਰ ਪਚਾਨਵੇਂ ਬਾਨਵੇਂ ਨੜਿੰਨਵੇਂ ਤਰੇਹਠ ਪੈਂਤੀ। YouTube ਦੇ ਉੱਤੇ ਪਹਿਲੀ ਵਾਰੀ ਮੈਂ ਆਪਣਾ ਪੇਜ ਬਣਾਇਆ ਵਾ, ਸਨੇਕ ਮੈਨ ਪੰਜਾਬੀ। ਜੈ ਸ਼ੰਕਰ, ਜੈ ਨਾਗਰਿਕ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਪਿੰਡ ਮੇਰਾ ਅਸਲ। ਇਹ ਸਨੇਕ ਜਿਹੜਾ ਇਹ ਗੋਹ ਆ, ਇਹ ਬਾਹਮਣੀ ਵਾਲੇ ਕਿ ਵਕੀਲ ਭਾਜੀ ਹੈ ਨਾ, ਵਕੀਲ ਭਾ ਇਹ ਵਕੀਲ ਭਾਜੀ ਆ, ਉਹਨਾਂ ਦਾ ਘਰ ਸੀ ਤੇ ਉਹਨਾਂ ਦੇ ਘਰੇ ਇੱਕ ਛੋਟਾ ਜਿਹਾ ਗੋਹ ਦਾ ਬੱਚਾ ਫੜਿਆ ਸੀ, ਬੇਬੀ ਗੋਹ, ਤੇ ਫੈਮਿਲੀ ਥੋੜੀ ਜਿਹੀ ਪਰੇਸ਼ਾਨ ਸੀ ਬਾਹਮਣੀ ਵਾਲੇ ਚੁੰਗੀ ਦੇ ਲਾਗੇ।
ਹਾਂਜੀ ਹਾਂਜੀ।
ਜਿੱਦਾਂ ਇਹ ਜਾਨਵਰ ਫੜਿਆ ਵਾ ਤੇ ਲੋਕਾਂ ਦੀ ਇਹ ਧਾਰਨਾ ਵਾ ਕਿ ਜੇ ਕਿਸੇ ਨੂੰ ਬਾਈਟ ਕਰਕੇ ਪਾਣੀ ਪੀ ਲੇ ਤੇ ਇਨਸਾਨ ਦੀ ਡੈਥ ਹੋ ਜਾਂਦੀ ਹੈ, ਤੇ ਜੇ ਇਨਸਾਨ ਪਾਣੀ ਪੀ ਲੇ ਤੇ ਉਹਦੀ ਡੈਥ ਹੋ ਜਾਂਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਕੁਝ ਇਹਨੂੰ ਵਿਸ਼ ਕੋਬਰਾ ਬੜੇ ਨਾਵਾਂ ਦੇ ਉੱਤੋਂ ਜਾਣਦੇ ਆ, ਪਰ ਇਹ ਜਾਨਵਰ ਦੇ ਵਿੱਚ ਕੋਈ ਖਾਸ ਜ਼ਹਿਰ ਨਹੀਂ ਹੁੰਦਾ। ਪਰ ਹਾਂ, ਜਦੋਂ ਇਹ ਬਾਈਟ ਕਰਦੀ ਆ ਤੇ ਡਾਕਟਰ ਚਾਰ ਟੀਕੇ ਲਾਉਂਦੇ ਆ, ਬੱਤੀ ਸੌ ਰੁਪਏ ਦੇ ਟੀਕੇ ਆ। ਤੇ ਹਾਂ ਟੀਕੇ ਜਿਹੜੇ ਆ ਇਨਸਾਨ ਨੂੰ ਲੱਗਦੇ ਆ। ਬਾਕੀ ਇਹ ਜਾਨਵਰ ਕੋਈ ਇੰਨਾ ਖਤਰਨਾਕ ਨਹੀਂ ਹੁੰਦਾ, ਇਹ ਇਨਸਾਨ ਤੋਂ ਬਹੁਤ ਜ਼ਿਆਦਾ ਡਰਦਾ ਵਾ ਤੇ ਬਹੁਤ ਜ਼ਿਆਦਾ ਦੂਰ ਰਹਿੰਦਾ ਵਾ। ਜਿੱਦਾਂ ਕਿ ਇੱਕ ਹੁਣ ਆਪਣਾ ਸਿਰਫ ਔਰ ਸਿਰਫ ਇੱਕ ਆਪਣਾ ਚੈਨਲ ਬਣਾਇਆ ਵਾ Punjabisapawala, YouTube ਦੀ ਆਈਡੀ ਹੈਗੀ Punjabisapawala, Facebook ਦੀ ਆਈਡੀ Punjabisapawala ਤੇ ਇੰਸਟਾ ਦੀ ਆਈਡੀ Punjabisapawala। ਛੇਤੀ ਛੇਤੀ ਜਾ ਕੇ I D like, share, comment, subscribe ਕਰਿਓ ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਕਾਫੀ ਜਾਣਕਾਰੀਆਂ ਸੱਪਾਂ ਦੀਆਂ ਹੁੰਦੀਆਂ। ਕਿਸੇ ਦੀ ਸਕਿਨ ਐਲਰਜੀ ਨਾਲ ਠੀਕ ਹੋਏ, ਕਿਸੇ ਦਾ ਟਾਈਫਾਇਡ ਨਾਲ ਠੀਕ ਹੋਏ, ਕਿਸੇ ਨੇ ਬਾਹਰ ਜਾਣਾ ਰਿਪੋਰਟ 'ਚ ਪੀਲੀਆ ਆ ਜਾਂਦਾ, ਕਾਫੀ ਦੇਸੀ ਦਵਾਈਆਂ ਦਾ ਕੰਮ ਕਰੀਦਾ ਵਾ। ਪਰ ਸੋਸ਼ਲ ਮੀਡੀਆ ਤੇ ਅਸੀਂ ਕੋਈ ਵੀ ਗੱਲ ਆ ਥੋੜ੍ਹੀ ਸੋਚ ਸਮਝ ਕੇ ਕਰਦੇ ਹਾਂ, ਲੋਕਾਂ ਵਾਲਾ ਕੰਮ ਨਹੀਂ ਹੈਗਾ। ਤੇ ਦਿਖਾ ਲਈ ਮਾੜਾ ਜਿਹਾ ਜ਼ੂਮ ਕਰਕੇ ਇੱਕ ਵਾਰੀ ਅੱਖਾਂ ਵਗੈਰਾ, ਇਹਦੀ ਪਕੜ ਬਹੁਤ ਮਜ਼ਬੂਤ ਹੁੰਦੀ ਆ। ਦੋਸਤੋ, ਭਿੱਖੀਵਿੰਡ, ਤਰਨਤਾਰਨ, ਝਬਾਲ, ਰਾਤ ਇੱਕ ਵਜੇ, ਦੋ ਵਜੇ, ਬਾਰਾਂ ਵਜੇ ਕਿਤੇ ਵੀ ਸੱਪ ਨਿਕਲਦਾ, ਇੱਥੋਂ ਤੱਕ ਮੋਗਾ, ਹਰੀਕਾ, ਜੀਰਾ, ਪਹਿਲੀ ਕਾਲ ਕੀਤੀ ਜਾਏ ਤਾਂ ਪਹਿਲੀ ਰਿੰਗ ਤੇ ਫੋਨ ਚੁੱਕਾਂਗੇ। ਬਾਕੀ ਜਾਣਕਾਰੀ ਜੋ ਹੁੰਦੀ ਆ ਉਹ ਤੁਹਾਨੂੰ ਦੇਈਦੀ ਆ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰ। ਜੈ ਸ਼ਾਹ। ਇੱਕ ਸ਼ਾਟ ਸਿੱਧਾ ਲੈਣਾ ਇਸ।